ਇਸ ਟਾਈਮ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਸਾਰੇ ਪਰਿਵਾਰ ਦੇ ਸ਼ਹੀਦੀ ਦਿਨ ਚੱਲ ਰਹੇ ਹਨ ਤੇ ਕਨੇਡਾ ਤੋਂ ਇਸ ਵੀਰ ਨੇ sidhu moose wala ਬਾਰੇ ਗੱਲ ਕਰਦੇ ਹੋਏ ਸ਼ਹੀਦੀ ਦਿਹਾੜਿਆਂ ਬਾਰੇ ਕੁਝ ਸੱਚੀਆਂ ਤੇ ਖਰੀਆਂ ਗੱਲਾਂ ਕਹੀਆਂ ਹਨ, ਜੋ ਤੁਸੀਂ ਅੱਗੇ ਵੀਡੀਓ ਵਿੱਚ ਦੇਖ ਸਕਦੇ ਹੋ। ਜੇਕਰ ਇਸ ਵੀਰ ਦੀਆਂ ਗੱਲਾਂ ਸੱਚੀਆਂ ਲੱਗਣ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ।
ਕਿੱਦਾਂ ਜੱਟਾ, ਠੀਕ ਆ? ਠੀਕ ਹੋਏਗਾ, ਖੁਸ਼ ਹੋਏਗਾ, ਕਿਉਂਕਿ ਸਾਡੇ ਦੋਗਲੇ ਲੋਕਾਂ ਤੋਂ ਤੂੰ ਬੜੀ ਦੂਰ ਜਾ ਕੇ ਨਾ ਮੈਨੂੰ ਲੱਗਦਾ ਖੁਸ਼ ਹੀ ਹੋਏਗਾ। ਜੱਟਾ, ਤੈਨੂੰ ਚੇਤੇ ਆ ਜਦੋਂ ਤੇਰਾ ਜੂਨ ਜੁਲਾਈ ਦੇ ਜੂਨ ਦੇ ਮਹੀਨੇ ਦੇ ਪਹਿਲੇ ਹਫ਼ਤੇ 'ਚ ਸ਼ੋਅ ਲੱਗਣਾ ਸੀ ਕਿਤੇ, ਤੇ ਅਸੀਂ ਲੋਕਾਂ ਨੇ ਤੈਨੂੰ ਕਿੰਨੇ ਸਵਾਲ ਪੁੱਛੇ ਗਏ। ਉਹਨਾਂ ਦਿਨਾਂ ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਹੋਇਆ, ਤੂੰ ਕਿਉਂ ਉਹਨਾਂ ਦਿਨਾਂ ਦੇ ਵਿੱਚ ਸ਼ੋਅ ਲਾ ਰਿਹਾ? ਤੂੰ ਬੜੀਆਂ ਸਫਾਈਆਂ ਦਿੱਤੀਆਂ, ਤੂੰ ਮਾਫੀਆਂ ਮੰਗੀਆਂ, ਤੂੰ ਕਹਿੰਦਾ ਰਿਹਾ, ਤੂੰ ਸਪੈਸ਼ਲ ਇੰਟਰਵਿਊਆਂ ਕੀਤੀਆਂ ਕਿ ਮੇਰੀ ਕੋਈ ਗਲਤੀ ਨਹੀਂ ਹੈ, ਮੇਰਾ ਕਿੱਤਾ ਵਾ, ਮੈਨੂੰ ਕਰਨ ਦਿਓ। ਪਰ ਅਸੀਂ ਲੋਕਾਂ ਨੇ ਤੇਰੇ ਕੋਲ ਜਵਾਬ ਮੰਗਦੇ ਹੁੰਦੇ ਸੀ, ਸਾਨੂੰ ਜਵਾਬ ਦੇ, ਤੂੰ ਕੌਮ ਦਾ ਗੱਦਾਰ ਆ, ਤੂੰ ਫਲਾਨਾ ਵਾ, ਢੀਂਗੜਾ ਵਾ। ਪਰ ਤੂੰ ਸਫਾਈਆਂ ਦਿੰਦਾ ਰਹਿ ਗਿਆ, ਐਂਡ ਤੱਕ ਤੂੰ ਸਫਾਈਆਂ ਦਿੰਦਾ ਰਿਹਾ, ਐਂਡ ਵਾਲੇ ਦਿਨ ਤੱਕ ਕਿ ਮੇਰੀ ਕੋਈ ਗਲਤੀ ਨਹੀਂ ਆ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡਾ ਗੱਦਾਰ ਕਿੱਦਾਂ ਹੋ ਗਿਆ। ਤੇ ਪਰ ਜੱਟਾ ਵੇਖ ਲੈ ਵੀ ਅੱਜ ਉਹ ਟਾਈਮ ਚੱਲਣ ਡਿਆ, ਸਾਰੇ ਵਿਵਾਦ ਖਤਮ ਹੋ ਗਏ ਆ, ਸ਼ਹੀਦੀ ਦਿਹਾੜੇ ਚੱਲਣ ਡੇ ਆ, ਠੀਕ ਆ। ਤੇਰੇ ਕੰਪੀਟੀਟਰ ਸਾਰੇ ਜਿਹੜੇ ਆ ਨਾ ਤੇਰੇ ਨਾਲ ਦੇ ਸ਼ੋਅ ਲਾਉਣ ਡੇ ਆ, ਸਾਨੂੰ ਕੋਈ ਇਤਰਾਜ਼ ਨਹੀਂ ਹੁਣ ਅਸੀਂ, ਕਿਉਂਕਿ ਅਸੀਂ ਦੋਗਲੇ ਲੋਕ ਆ, ਸਾਨੂੰ ਕੋਈ ਇਤਰਾਜ਼ ਨਹੀਂ। ਕਰਨ ਔਜਲਾ, ਏਪੀ ਢਿੱਲੋਂ, ਜੈਜੀ ਬੀ, ਹਨੀ ਸਿੰਘ, ਦਿਲਜੀਤ ਦੋਸਾਂਝ, ਸਾਰੇ ਸ਼ੋਅ ਲਾਉਣ ਡੇ ਆ, ਕੋਈ ਆਪਾਂ ਨੂੰ ਇਤਰਾਜ਼ ਨਹੀਂ ਕੋਈ ਉਸ ਚੀਜ਼ ਦੇ ਨਾਲ, ਕਿਉਂਕਿ ਸ਼ਹੀਦੀ ਦਿਹਾੜੇ ਆ। ਸਾਨੂੰ ਇਤਰਾਜ਼ ਤੇਰੇ ਨਾਲ ਹੀ, ਕਿਉਂਕਿ ਤੂੰ ਥੋੜੇ ਕੁ ਦਿਨਾਂ ਦੇ ਵਿੱਚ ਬਹੁਤ ਕੁਝ ਕਰ ਗਿਆ ਸੀ, ਤੂੰ ਤਰੱਕੀ ਕਾਹਤੋਂ ਕਰ ਗਿਆ ਸੀ। ਸਾਨੂੰ ਤੇਰੇ ਨਾਲ ਪ੍ਰੋਬਲਮ ਹੈ ਜੱਟਾ, ਇਹਨਾਂ ਨਾਲ ਸਾਨੂੰ ਕੋਈ ਪ੍ਰੋਬਲਮ ਨਹੀਂ। ਇਹ ਸ਼ੋਅ ਲਾਉਣ, ਜੋ ਮਰਜ਼ੀ ਕਰਨ, ਸ਼ਹੀਦੀ ਦਿਹਾੜਿਆਂ ਚ ਲਾਉਣ, ਦਰਬਾਰ ਸਾਹਿਬ ਤੇ ਹਮਲਾ ਹੋਇਆ ਉਦੋਂ ਲਾਉਣ, ਜਦੋਂ ਨਵੰਬਰ ਦੇ ਮਹੀਨਿਆਂ ਚ ਲਾਉਣ, ਸਾਨੂੰ ਕੋਈ ਇਤਰਾਜ਼ ਨਹੀਂ। ਕੋਈ ਗਾਲਾਂ ਕੱਢਣ, ਕੋਈ ਸਾਨੂੰ ਇਤਰਾਜ਼ ਨਹੀਂ। ਸਾਨੂੰ ਇਤਰਾਜ਼ ਤੇਰੇ ਨਾਲ ਹੀ ਜੱਟਾ, ਸੱਚੀ ਗੱਲ। ਅਸੀਂ ਦੋਗਲੇ ਲੋਕ ਆ ਬਸ ਜੱਟਾ, ਦੋਗਲੇ ਆ। ਪਰ ਤੂੰ ਫੇਰ ਆਇਆ ਧਰਤੀ ਤੇ, ਪਰ ਇਸ ਵਾਰੀ ਤੂੰ ਜਵਾਬ ਦੇਈਂ ਇਹਨਾਂ।